ਮਤਲਬ ਬਣਾਇਆ ਬਹੁਤ ਕੁਛ ਆ ਮੁੰਡੇ। ਪਹਿਲਾਂ ਕੁੜੀਆਂ ਤਿੰਨ ਵਿਆਹੀਆਂ, ਫਿਰ ਦੋ ਮੁੰਡੇ ਬਾਹਰ ਘੱਲੇ, ਦੋ ਖੇਤ ਲਏ।
ਅੱਛਾ। ਅੱਛਾ ਜੀ। ਠੀਕ ਹੈ। ਮਤਲਬ ਸਟਰਗਲ ਬਹੁਤ ਕਰਿਆ ਆਪਣੇ ਇਹਨਾਂ ਦੇ ਵਿੱਚੋਂ ਹੀ ਕਮਾਈ ਕਰੀ ਹੈ।
ਬਹੁਤ ਕਰਿਆ, ਬਹੁਤ ਇਹਨਾਂ ਦੇ ਵਿੱਚੋਂ ਹੀ ਵੀ ਮੁੰਡੇ ਬਾਹਰ ਘੱਲੇ ਆ।
ਹੋਰ ਕੋਈ ਧੰਦਾ, ਕੋਈ ਜ਼ਮੀਨ ਜਾਇਦਾਦ?
ਨਹੀਂ ਨਹੀਂ ਨਹੀਂ, ਜ਼ਮੀਨਦਾਰ ਜ਼ਮੀਨ ਜਾਇਦਾਦ ਹੁਣ ਲਈ ਆ, 2 ਸਾਲ ਹੋਏ ਆ ਇਹਨਾਂ ਦੇ ਸਿਰ ਤੋਂ।
ਅੱਛਾ, ਇਹਨਾਂ ਦੇ ਸਿਰ ਤੋਂ। ਠੀਕ ਹੈ। ਇਹਨਾਂ ਦੇ ਸਿਰ ਤੋਂ ਕਿੰਨੇ ਕਿੱਲੇ ਜ਼ਮੀਨ ਦੇ ਬਣਾ ਲਏ ਬਾਬਾ?
2 ਕਿੱਲੇ ਬਣਾਏ ਆ।
2 ਕਿੱਲੇ ਬਾਈ।
50,000 ਦੀ, ਲੱਖ ਦੀ ਮਿਲ ਗਈ, ਉਹ ਤੋਂ ਫਿਰ ਝੂਠ ਬੋਲਣ ਦਾ ਪੈਸੇ ਵੀ ਨਹੀਂ ਪੂਰੇ ਕਰਦੇ ਨਾ ਅਗਲਾ
ਅੱਛਾ, ਉਹ ਪੈਸੇ ਵੀ ਨਹੀਂ ਪੂਰੇ ਕਰਦੀ ਜੀ। ਉਹਨੇ ਜਿਹੜੀ ਲੱਖ 1.5 ਲੱਖ ਦੀ ਲੈ ਲਈ, ਉਹ ਕਿੱਥੋਂ ਸਾਰੀ ਉਮਰ ਚ ਇੰਨੇ ਮੇਮਨੇ ਬੱਕਰੀ 20 25 30 35 ਹੱਦ 40 ਤੱਕ।
ਉਹ ਕਿੱਥੋਂ ਪੂਰਾ ਕਰੂਗਾ? ਮਤਲਬ ਇਹ ਆ 25 30 ਦੇ ਅੰਦਰ ਅੰਦਰ ਬੱਕਰੀ ਮਿਲੇ ਨਾ, ਬਹੁਤ ਵਧੀਆ।
ਅੱਛਾ ਜੀ,
ਉਹਦੇ ਵਿੱਚ ਆਪਾਂ ਨੂੰ ਫਾਇਦਾ ਵੀ ਆ, ਆਪਾਂ ਨੂੰ ਬੱਕਰੀ ਵੀ ਸਭ ਕੁਝ ਦਿੰਦੀ ਆ ਤੇ ਆਪਾਂ ਨੂੰ ਪੈਦਾ ਵੀ ਦਊਗੀ, ਆਪਾਂ ਨੂੰ ਪ੍ਰੋਫਿਟ ਵੀ ਦਊ, ਬੱਚਾ ਵੀ ਪਾਲੂਗੀ, ਆਪਣੇ ਰੁਪਈਏ ਵੀ ਪੂਰੇ ਕਰੂਗੀ।
ਠੀਕ ਹੈ। ਅੱਛਾ, ਠੀਕ ਹੈ। ਜਿਹੜੇ ਨਵੇਂ ਬੰਦੇ ਕੰਮ ਕਰਦੇ ਨੇ, ਉਹਨਾਂ ਨੂੰ ਮਤਲਬ ਪੱਠਾਂ ਲੈਣ ਜਾਂ ਬੱਕਰੀਆਂ ਵੀ ਘੱਟ ਤੋਂ?
ਉਹਨਾਂ ਨੂੰ ਬੱਕਰੀਆਂ ਲੈਣ ਦਾ ਫਾਇਦਾ, ਬੱਚੇ ਨਾ ਲੈਣ ਉਹ, ਮਤਲਬ ਉਹ ਬੱਕਰੀਆਂ ਲੈਣ, ਦੋ ਲੈਣ, ਸੂਣ ਵਾਲੀਆਂ ਲੈਣ ਜਾਂ ਸੂਣੇ ਸੂਈਆਂ ਲੈਣ।
ਹਾਂ ਵੀ ਮਤਲਬ ਠੀਕ ਹੈ, ਸੂਈਆਂ ਹੋਈਆਂ ਲੈ ਲੈਣ ਚਾਹੇ ਗੱਬਣਾ ਲੈ ਲੈਣ। ਘਰੀ ਰੱਖਦੇ ਆ ਬੱਕਰੀਆਂ ਜਾਂ ਬਾਹਰ ਚਾਰਦੇ ਆ?
ਨਹੀਂ, ਅਸੀਂ ਚਰਾਈ ਵੀ ਕਰਦੇ ਆ, ਦਾਣਾ ਵੀ ਪਾਉਂਦੇ ਆ।
ਅੱਛਾ, ਦਾਣੇ ਬਿਨਾਂ ਵੀ ਮਤਲਬ ਗੱਲ ਬਣਦੀ ਨਹੀਂ।
ਹਾਂਜੀ, ਦਾਣੇ ਬਗੈਰ ਤਾਂ ਵੀਰੇ ਗੱਡੀ ਚੱਲਦੀ ਨਹੀਂ ਹੈਗੀ।
ਠੀਕ ਹੈ, ਮੈਂ ਇਕੱਲੇ ਕੱਖਾਂ ਨਾਲ ਵੀ ਕੁਝ ਬਣਦਾ ਨਹੀਂ।
ਪਮਾ ਮੁੱਠੀ ਮੁੱਠੀ ਪਾਵੋ, ਗਲਾਸੀ ਗਲਾਸੀ ਪਾਵੋ, ਦਾਣਾ ਪਾਵੋ, ਦਾਣੇ ਵਿੱਚ ਇਹ ਸਭ ਕੁਝ ਆਪਾਂ ਨੂੰ ਦਿਖਾ ਦਿੰਦੀਆਂ।
ਠੀਕ ਹੈ। ਹਾਂ, ਮੁੱਲ ਮੋੜਦੀਆਂ ਨੇ ਮਤਲਬ ਦਾ।
ਦਾਣੇ ਵਿੱਚ ਦੁੱਧ ਮੁੱਲ ਮੋੜ ਸੋ ਬਹੁਤ ਟੌਪ 'ਚ ਆ ਇਹ।
ਸਿੰਗੀ ਇਹਨੂੰ ਕਿਹੜੀ ਸਿੰਗੀ ਕਹਿੰਦੇ ਨੇ? ਮਾੜਾ ਲਵੇ ਕਰਕੇ ਦਿਖਾ ਦੀ ਬਈ। ਇਹ ਮੀਣੀ ਹੈ ਹਨਾ?
ਊਂ ਤਾਂ ਦਾਤੀ ਸਿੰਗੀ ਵੀ ਕਹਿ ਦਿੰਦੇ ਆ ਇਹਨੂੰ, ਦੂਜਾ ਮਤਲਬ ਜੇ ਛੋਟੀ ਹੋਵੇ ਤਾਂ ਬਦਾਮ ਸਿੰਗੀ ਕਹਿੰਦੇ, ਮੇਰੇ ਦਾਤੀ ਸਿੰਗੀ ਬਣ ਜਾਂਦੀ ਹੈ।
ਅੱਛਾ, ਇਹ ਮੀਣੀ ਹੈ ਮਤਲਬ ਆਪਣੇ ਬੱਕਰੀਆਂ ਵਾਲੇ ਆ ਜਿਹੜੀ ਮੀਣੀ ਕਹਿ ਦਿੰਦੇ ਨੇ।
ਮੀਣੀ ਆ ਜਾਣੀ। ਹਾਂਜੀ ਹਾਂਜੀ, ਮੀਣੀ ਕਹਿੰਦੇ ਆ ਇਹ ਵਾ ਕੰਨਾਂ ਦੇ ਉੱਪਰ ਦੀ।
ਹਾਂ, ਕੰਨਾਂ ਦੇ ਉੱਪਰ ਦੀ ਉੱਤਰ ਗਈ। ਤੇ ਫੇਸ ਕੁਆਲਿਟੀ ਦੇਖ ਲਓ ਬਾਈ, ਅੱਖਾਂ ਉੱਖਾਂ ਪਿਓਰ ਹੈ ਹਨਾ, ਜਮਾ ਅਸਲੀ ਹੈ, ਸਾਨੂੰ ਕੋਈ ਨਹੀਂ ਮਿਲੀ।
ਹਾਂਜੀ, ਪਿਓਰ ਕੁਆਲਿਟੀ ਚ ਹੈ ਇਹ। ਹਾਂਜੀ, ਪਿਓਰ ਬੀਟਲ ਚ ਹੈ, ਅਸਲੀ ਹੈ। ਮਤਲਬ ਮੈਂ ਉਹਨਾਂ ਉਸ ਬੱਕਰੀਆਂ ਦੀਆਂ ਜਿਹੜੇ ਪੱਠਾਂ ਹੀ ਪਾਲੀਆਂ, ਛੇ ਚ ਪੰਜ ਛੇ ਪੱਠਾਂ ਨਾ ਉਹਦੀਆਂ, ਤੇ ਮੈਂ ਵੇਚੀਆਂ ਵੀ ਦੋ ਤਿੰਨ ਪੱਠਾਂ ਉਹਦੀਆਂ ਵੇਚੀਆਂ ਵੀ ਆ।
ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਤੇ ਜਾਣੀ ਉਹਨੇ ਉਹਨਾਂ ਦਾ ਮਤਲਬ ਮੈਂ ਕਿਹਾ ਰੰਗ ਲਾ ਤੇ ਬਹਿ ਜਾ ਬਹਿ ਜਾ ਕਰਦੀ ਆ।
ਮਨ ਰੰਗ ਲਾਤੇ। ਠੀਕ ਹੈ। ਤੇ ਇਹ ਬੱਕਰੀ?
ਜਿਹੜਾ ਵੱਡਾ ਬੋਕ ਆ, ਉਹ ਵੀ ਉਸੇ ਖਾਨਦਾਨ ਚੋਂ ਆ।
ਹਾਂਜੀ, ਇਹ ਵੀ ਉਹਨਾਂ ਦੀ।
ਇਹ ਤਾਂ ਪਰੀਆਂ ਨੇ, ਪਰੀਆਂ।
ਠੀਕ ਹੈ। ਪਰੀਆਂ, ਆਏ ਹਾਏ ਉਹ ਬਾਬਾ।
ਜੇ ਬੰਦਾ ਜੇ ਸੋਚਿਆ ਜਾਵੇ ਤਾਂ ਇਹ ਪਰੀਆਂ ਆ ਇਹ।
ਅੱਛਾ,
ਇਹ ਤਾਂ ਬਣਾ ਦਿੰਦੀ ਆ ਜੇ ਬੰਦੇ ਨੂੰ ਨਾ ਬੰਦਾ ਕਹੇ ਵੀ ਮੈਂ ਕੁਝ ਬਣਾਉਣਾ ਤਾਂ ਬਣਾ ਦਿੰਦੀ ਆ, ਜੇ ਇਹਨਾਂ ਦੇ ਮਗਰ ਖਸਮ ਚੜ੍ਹ ਕੇ ਰਹੇ।
ਹਾਂ ਠੀਕ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ Raju Goat Farm ਦੇ YouTube channel ਉੱਪਰ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ।
ਤੇ ਪਹਿਲਾਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਤੇ ਅੱਜ ਆਪਾਂ ਬਹੁਤ ਹੀ ਪੁਰਾਣੇ ਮੇਲੇ ਦੇ ਉੱਪਰ ਪਹੁੰਚੇ ਹਾਂ, ਜੋ ਕਿ ਮੰਢਾਲੀ ਸ਼ਰੀਫ ਦਾ ਮੇਲਾ ਭਰਦਾ। ਤੇ ਇੱਥੇ ਬਾਈ ਪੁਰਾਣੇ ਪੁਰਾਣੇ ਬੱਕਰੀਆਂ ਵਾਲੇ ਆ ਜਿਹੜੀ ਆਪਦਾ ਮੇਲਾ ਭਰਾਉਣ ਆਉਂਦੇ ਨੇ, ਮਾਈ ਬਾਬੇ ਦੀ ਚੌਂਕੀ ਭਰਾਉਣ ਆਉਂਦੇ ਨੇ।
ਲਾਲ ਬੱਕਰੀ ਫੜ ਕੇ ਲੈ ਲਾਲ।
ਤੇ ਇੱਥੇ ਆਪਾਂ ਇਹਨਾਂ ਦੀਆਂ ਬੱਕਰੀਆਂ ਦਿਖਾਵਾਂਗੇ ਤੁਹਾਨੂੰ। ਤੇ ਬਹੁਤ ਹੀ ਪੁਰਾਣੀਆਂ ਪੁਰਾਣੀਆਂ ਬੱਕਰੀਆਂ ਪਹੁੰਚੀਆਂ ਨੇ ਬਾਈਆਂ ਦੀਆਂ।
ਉਹ ਲਾਲ ਨਹੀਂ ਬੱਕਰੀ ਦੂਜੀ ਮੀਣੀ ਆ ਤੇ ਫਿਰ ਬੱਕਰੇ ਦੇ ਕੋਲ ਖੜੀ ਹੈ ਡੱਬੇ ਦੇ।
ਤੇ ਤੁਹਾਨੂੰ ਦਿਖਾਵਾਂਗੇ ਕਿ ਦੁਆਬੇ ਇਲਾਕੇ ਦੀ ਨਸਲ ਕਿਹੋ ਜਿਹੀ ਹੈ ਤੇ ਕਿਹੋ ਜਿਹੀਆਂ ਇੱਧਰ ਬਾਈ ਬੱਕਰੀਆਂ ਰੱਖਦੇ ਨੇ, ਤੇ ਬਾਕੀ ਗੱਲਬਾਤ ਆ ਵੀ ਕਿਵੇਂ ਚਰਾਉਂਦੇ ਨੇ, ਕਿਵੇਂ ਕੀ ਗੱਲਬਾਤ ਆ, ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਕਿਹੜੇ ਪਿੰਡ ਤੋਂ ਪਹੁੰਚੇ ਹੋ ਜੀ?
ਵੀਰੇ ਔਜਲਾ ਢੱਕ।
ਔਜਲਾ ਢੱਕ। ਕਿਹੜਾ ਜ਼ਿਲ੍ਹਾ ਪੈ ਜਾਂਦਾ ਆਪਾਂ ਨੂੰ?
ਹਾਂਜੀ, ਜ਼ਿਲ੍ਹਾ ਜਲੰਧਰ ਪੈਂਦਾ ਜੀ।
ਜਲੰਧਰ।
ਹਾਂਜੀ,
ਠੀਕ ਹੈ। ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਹੋ ਬੱਕਰੀਆਂ ਦਾ?
ਹੋ ਗਿਆ ਕੋਈ 30 35 ਸਾਲ ਸਾਨੂੰ। ਹਾਂਜੀ,
ਅੱਛਾ, ਕਿੰਨੀਆਂ ਬੱਕਰੀਆਂ ਤੋਂ ਸ਼ੁਰੂ ਕਰਿਆ ਸੀ ਸ਼ੁਰੂ ਚ?
ਅਸੀਂ ਬੱਕਰੀਆਂ ਦਾ ਅੱਠਾਂ ਬੱਕਰੀਆਂ ਤੋਂ, ਸੱਤਾਂ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ।
ਅੱਛਾ, ਅੱਜ ਕਿੰਨੀਆਂ ਬੱਕਰੀਆਂ ਨੇ ਆਪਣੇ ਕੋਲ?
ਅੱਜ ਇਸ ਵੇਲੇ 40 ਬੱਕਰੀਆਂ ਨੇ।
40। ਉਹਨਾਂ ਦੀ ਗਾਹਾਂ ਦੀ ਗਾਹਾਂ ਚੱਲੀਆਂ ਆਉਂਦੀਆਂ ਨੇ ਜਾਂ ਹੋਰ ਬਦਲਤੀਆਂ?
ਉਹਨਾਂ ਦੀ ਗਾਹਾਂ ਤੇ ਗਾਹਾਂ ਉਹਨਾਂ ਨੇ ਚੱਲੀ, ਉਹਨਾਂ ਦੇ ਗਾਹਾਂ ਤੇ ਗਾਹਾਂ ਚੱਲੀਆਂ ਹੋਣੀਆਂ।
ਅੱਛਾ, ਹੋਰ ਨਹੀਂ ਬਦਲੀਆਂ।
ਨਹੀਂ, ਹੋਰ ਨਹੀਂ ਬਦਲੀਆਂ।
ਮਤਲਬ ਵੀ ਘਰ ਦੀਆਂ ਪੱਠਾਂ ਪੁੱਠਾਂ ਹੀ ਪਾਲਦੇ ਹੋ?
ਘਰ ਦੀਆਂ ਪੱਠਾਂ ਪਾਲਦੇ ਆ ਜੀ।
ਮਤਲਬ ਵਪਾਰ ਵਾਲਾ ਕੰਮ ਨਹੀਂ ਹੈਗਾ?
ਨਹੀਂ ਨਹੀਂ, ਵਪਾਰ ਵਾਲਾ ਕੰਮ ਨਹੀਂ।
ਵਪਾਰ ਇੱਧਰ ਬਾਈ ਜੀ ਬਹੁਤ ਘੱਟ ਕਰਦੇ ਨੇ ਲੋਕ, ਤੇ ਮਤਲਬ ਘਰ ਦੀਆਂ ਪੱਠਾਂ ਹੀ ਜ਼ਿਆਦਾ ਪਾਲਦੇ ਨੇ, ਹਨਾ?
ਪੱਠਾਂ ਜ਼ਿਆਦਾ ਪਾਲਦੇ ਨੇ।
ਪੱਠਾਂ 'ਚ ਫਾਇਦਾ ਹੈ, ਹਨਾ?
ਹਾਂਜੀ, ਹਾਂਜੀ।
ਵੀ ਮਤਲਬ ਮਹਿੰਗੀ ਬੱਕਰੀ ਲੈਣ ਦੀ ਲੋੜ ਨਹੀਂ ਪੈਂਦੀ।
ਮਹਿੰਗੀ ਬੱਕਰੀ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ, ਤੇ ਬੱਕਰੀ ਦਾ ਰੇਟ ਰੂਟ ਕੀ ਚੱਲਦਾ ਆਪਣੇ ਇਲਾਕੇ ਦੇ ਵਿੱਚ?
ਰੇਟ ਵੀਰੇ ਹੁਣ ਝੂਠ ਬੋਲਣ ਤਾਂ ਜੋ ਮਰਜ਼ੀ ਬੋਲਾ, 25, 20, 25, 30, 25, ਬਸ ਇਹ 30 ਦੇ ਅੰਦਰ ਅੰਦਰ।
ਹਾਂਜੀ।
ਉਹ ਦੱਸ ਵੀਰੇ ਮਾਰੀ।
ਅੱਛਾ, ਚੰਗੀ ਬੱਕਰੀ।
ਚੰਗੀ ਬੱਕਰੀ ਇੰਨੇ ਨੂੰ ਮਿਲਦੀ ਆ। ਬਾਕੀ ਐਵੇਂ ਝੂਠ ਬੋਲਣ ਨੂੰ ਕੋਈ ਆ, ਜੇ 50,000 ਦੀ, ਲੱਖ ਦੀ ਮਿਲ ਗਈ, ਉਹ ਤਾਂ ਫਿਰ ਝੂਠ ਬੋਲਣ ਪੈਸੇ ਵੀ ਨਹੀਂ ਪੂਰੇ ਕਰਦੇ ਨਾ।
ਉਹ ਪੈਸੇ ਵੀ ਨਹੀਂ ਪੂਰੇ ਕਰਦੇ। ਉਹਨੇ ਜਿਹੜੀ ਲੱਖ 1.5 ਲੱਖ ਦੀ ਲੈ ਲਈ, ਉਹ ਕਿੱਥੋਂ ਸਾਰੀ ਉਮਰ ਬੱਕਰੀ 20, 25, 30, 35, ਹੱਦ 40 ਤੱਕ।
ਕਿੱਥੋਂ ਪੂਰਾ ਕਰੂਗਾ? ਮਤਲਬ ਇਹ ਆ, 25 30 ਦੇ 30 ਦੇ ਅੰਦਰ ਅੰਦਰ ਬੱਕਰੀ ਮਿਲੇ ਨਾ, ਬਹੁਤ ਵਧੀਆ। ਉਹਦੇ ਵਿੱਚ ਆਪਾਂ ਨੂੰ ਫਾਇਦਾ ਵੀ ਆ, ਆਪਾਂ ਨੂੰ ਬੱਕਰੀ ਵੀ ਸਭ ਕੁਝ ਦਿੰਦੀ ਆ।
ਅੱਛਾ।
ਤੇ ਆਪਾਂ ਨੂੰ ਪੈਦਾ ਵੀ ਦਊਗੀ, ਆਪਾਂ ਨੂੰ ਪ੍ਰੋਫਿਟ ਵੀ ਦਊ, ਬੱਚਾ ਵੀ ਪਾਲੂਗੀ, ਆਪਣੇ ਰੁਪਈਏ ਵੀ ਪੂਰੇ ਕਰੂਗੀ।
ਜਿਹੜੇ ਨਵੇਂ ਬੰਦੇ ਕੰਮ ਕਰਦੇ ਨੇ, ਉਹਨਾਂ ਨੂੰ ਮਤਲਬ ਪੱਠਾਂ ਲੈਣ ਜਾਂ ਬੱਕਰੀਆਂ ਵੀ ਘੱਟ ਤੋਂ?
ਉਹਨਾਂ ਨੂੰ ਬੱਕਰੀਆਂ ਲੈਣ ਦਾ ਫਾਇਦਾ।
ਹਾਂ, ਠੀਕ ਹੈ।
ਬੱਚੇ ਨਾ ਲੈਣ ਉਹ। ਮਤਲਬ ਉਹ ਬੱਕਰੀਆਂ ਲੈਣ, ਦੋ ਲੈਣ।
ਸੂਈਆਂ ਹੋਈਆਂ ਲੈ ਲੈਣ ਚਾਹੇ
ਸੂਣ ਵਾਲੀਆਂ ਲੈਣ ਜਾਂ ਸੂਈਆਂ ਲੈਣ।
ਹਾਂ, ਹੁਣ ਮਤਲਬ ਗੱਭਣਾਂ ਲੈ ਲੈਣ ਅੱਗੇ ਚੰਗੇ ਮੌਸਮ 'ਚ ਸੂ ਪੈਣਾ।
ਗੱਭਣਾਂ ਲੈਣ। ਹਾਂਜੀ ਹਾਂਜੀ।
ਜਾਂ ਬੱਕਰੀਆਂ ਦੁੱਧ ਵਾਲੀਆਂ ਲੈ ਲੈਣ, ਘੱਟ ਰੇਟ 'ਚ ਮਿਲ ਠੀਕ ਹੈ, ਘੱਟ ਤੋਂ ਘੱਟ ਪੈਸੇ ਉਹ ਕਰੋ, ਹਨਾ?
ਘੱਟ ਰੇਟ 'ਚ ਮਿਲ ਜਾਣਗੀਆਂ। ਹਾਂਜੀ ਹਾਂਜੀ।
ਜੇ ਘੱਟ ਕੰਮ ਕਰ ਲਓ, ਚੱਲ 5 ਲੈ ਲਓ, 10 ਲੈ ਲਓ, ਬਾਹਲਾ।
ਪੰਮਾ ਦੋ ਹੀ ਲੈ ਲਓ, ਉਹਨਾਂ ਤੇ ਪ੍ਰੋਫਿਟ ਕਰ ਲਓ।
ਹਾਂ, ਉਹਨਾਂ ਦੀ ਸਾਂਭ ਸੰਭਾਈ ਚੰਗੀ
ਸਾਂਭ ਸੰਭਾਲ ਕਰੋ ਤੇ ਉਹਨਾਂ ਨੂੰ ਸੂਣੇ ਵਾਲੀਆਂ ਲੈ ਲਓ ਜਾਂ ਦੁੱਧ ਵਾਲੀਆਂ ਲੈ ਲਓ, ਬੱਕਰੀਆਂ ਲਵੋ, ਮਤਲਬ ਬੱਚੇ ਨਾ ਲਵੋ, ਬੱਚਿਆਂ ਦੀ ਕੋਈ ਮਰਾਥ ਨਹੀਂ ਹੈ।
ਅੱਛਾ, ਠੀਕ ਆ, ਬਾਈ ਦੀਆਂ ਗੱਲਾਂ ਜ਼ਰੂਰ ਨੋਟ ਕਰੀ ਜਾਇਓ ਤੇ ਵੀਡੀਓ ਬਹੁਤ ਖਾਸ ਹੈ ਤੁਹਾਡੇ ਲਈ।
ਬੱਚੇ ਜਿਹੜੇ ਲੈਂਦੇ ਆਪਾਂ, ਬੱਚੇ ਦੇ ਮਤਲਬ ਬਿਮਾਰੀ ਪੈ ਜਾਂਦੀ ਹੈ ਜਾਂ ਬੱਚੇ ਮਰ ਜਾਂਦੇ ਆ, ਫਿਰ ਬੰਦੇ ਦਾ ਮਨ ਟੁੱਟ ਜਾਂਦਾ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਦੀ।
ਇਸ ਕਰਕੇ ਫਿਰ ਬੱਚੇ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ। ਬੱਕਰੀ ਲਵੋ, ਉਹਦੇ ਮਗਰ ਜੇ ਜੋੜਾ ਬੱਚਿਆਂ ਦਾ ਵੀ ਹੋਇਆ ਤੇ ਜੇ 30,000 ਨੂੰ ਵੀ ਆਈ ਤੇ 5-5 ਹਜ਼ਾਰ ਦੇ ਬੱਚੇ ਲੈ ਲਓ।
ਬੱਚੇ, ਹਾਂ।
ਤੇ 20,000 ਦੀ ਫੇਰ ਜਿਹਨੂੰ ਮਰਜ਼ੀ ਦੇ ਦਿਓ।
ਠੀਕ ਹੈ। ਤੇ ਆਪਾਂ ਘਰੇ ਵੀ ਆਪਾਂ ਘਰ ਹੀ ਰੱਖਦੇ ਆ ਬੱਕਰੀਆਂ ਜਾਂ ਬਾਹਰ ਚਾਰਦੇ?
ਇਹ ਗੱਲ ਆ। ਨਹੀਂ, ਅਸੀਂ ਚਰਾਈ ਵੀ ਕਰਦੇ ਆ, ਦਾਣਾ ਵੀ ਪਾਉਂਦੇ ਆ।
ਅੱਛਾ।
ਹਾਂਜੀ।
ਦਾਣੇ ਬਿਨਾਂ ਵੀ ਮਤਲਬ
ਦਾਣੇ ਬਗੈਰ ਤਾਂ ਵੀਰੇ ਗੱਡੀ ਚੱਲਦੀ ਨਹੀਂ ਹੈਗੀ।
ਠੀਕ ਹੈ, ਮੈਂ ਕੱਲੇ ਕੱਖਾਂ ਨਾਲ ਵੀ ਕੁਝ ਬਣਦਾ?
ਪਮਾ ਮੁੱਠੀ ਮੁੱਠੀ ਪਾਵੋ, ਗਲਾਸੀ ਗਲਾਸੀ ਪਾਵੋ, ਦਾਣਾ ਪਾਵੋ।
ਠੀਕ ਹੈ।
ਦਾਣੇ ਵਿੱਚ ਇਹ ਸਭ ਕੁਝ ਆਪਾਂ ਨੂੰ ਦਿਖਾਲਦੀਆਂ।
ਹਾਂ।
ਦਾਣੇ ਵਿੱਚ ਮੁੱਲ ਮੋੜਦੀਆਂ ਦਾਣੇ ਦਾ ਵੀ।
ਮੁੱਲ ਮੋੜਦੀਆਂ ਨੇ। ਦਾ। ਠੀਕ ਹੈ।
ਜੇ ਆਪਾਂ ਸੁੱਕੀਆਂ ਚਰਾਈ ਕਰਕੇ ਉਹ ਚਾਰਦੇ ਆ ਤਾਂ ਉਹਦੇ ਵਿੱਚ ਉਹ ਕੁਝ ਨਹੀਂ ਮਿਲਦਾ, ਉਹਦੇ ਵਿੱਚ ਪਾਈਆ ਪਾਈਆ ਦਿੰਦੀ ਆ।
ਠੀਕ ਹੈ।
ਉਹ ਤਾਂ ਆਪਣਾ ਆਪ ਵੀ ਨਹੀਂ ਚੱਕਦੀ ਜਿੰਨਾ ਸਾਡਾ ਚੱਕਦੀ ਆ। ਜੇ ਦਾਣਾ ਪਾਵਾਂਗੇ, ਖੁਰਾਕ ਦੇਵਾਂਗੇ, ਜਾਨ ਵੀ ਫੜੂਗੀ ਤੇ ਧਾਰਾਂ ਵੀ ਵੱਧ ਦਊਗੀ।
ਠੀਕ ਹੈ ਜੀ।
ਹਾਂਜੀ।
ਠੀਕ ਆ, ਮਾੜਾ ਬਾ ਚੈੱਕ ਕਰੀ। ਤੇ ਇਹਦੀਆਂ ਸਿੰਗੀ ਸੁੰਗੀ?
ਸੋ ਬਹੁਤ ਟੌਪ 'ਚ ਆ ਇਹ।
ਇਹਨੂੰ ਕਿਹੜੀ ਸਿੰਗੀ ਕਹਿੰਦੇ ਨੇ? ਮਾੜਾ ਲਵੇ ਕਰਕੇ ਦਿਖਾ ਦੀ ਬਈ। ਇਹ ਮੀਣੀ ਹੈ, ਹਨਾ?
ਊਂ ਤਾਂ ਦਾਤੀ ਸਿੰਗੀ ਵੀ ਕਹਿ ਦਿੰਦੇ ਆ ਇਹਨੂੰ, ਦੂਜਾ ਮਤਲਬ ਜੇ ਛੋਟੀ ਹੋਵੇ ਤਾਂ ਬਦਾਮ ਸਿੰਗੀ ਕਹਿੰਦੇ, ਮੇਰੇ ਦਾਤੀ ਸਿੰਗੀ ਬਣ ਜਾਂਦੀ ਹੈ।
ਇਹ ਮੀਣੀ ਹੈ ਮਤਲਬ।
ਮੀਣੀ ਆ ਜਾਣੀ।
ਆਪਣੇ ਬੱਕਰੀਆਂ ਵਾਲੇ ਆ ਜਿਹੜੀ ਮੀਣੀ ਹਾਂ।
ਮੀਣੀ ਕਹਿੰਦੇ ਆ। ਇਹ ਵਾ।
ਕੰਨਾਂ ਦੇ ਉੱਪਰ ਦੀ ਉੱਤਰ ਤੇ ਫੇਸ ਕੁਆਲਿਟੀ ਦੇਖ ਲਓ ਬਾਈ, ਅੱਖਾਂ ਉੱਖਾਂ।
ਕੰਨਾਂ ਦੇ ਉੱਪਰ ਦੀ। ਪਿਓਰ ਕੁਆਲਿਟੀ।
ਪਿਓਰ ਹੈ ਹਨਾ ਜਮਾ?
ਹਾਂਜੀ, ਪਿਓਰ ਬੀਟਲ ਚ ਹੈ।
ਅਸਲੀ ਹੈ।
ਅਸਲੀ ਹੈ।
ਅਸਲੀ ਰੰਗ ਵੀ ਅਸਲੀ।
ਅਸਲੀ ਰੰਗ ਵੀ ਹੈ ਤੇ ਅਸਲੀ ਹੈ ਇਹ।
ਹਾਂ।
ਇਹ ਰੰਗੇ ਪੁਰਾਣੇ, ਇਹ ਡੱਬੀਆਂ ਲੋਹੀਆਂ, ਇਹ ਪੁਰਾਣੇ ਰੰਗ ਆ।
ਡੱਬੀ, ਲੋਹੀ, ਕਾਲੀ।
ਹਾਂਜੀ।
ਇਹ ਤਿੰਨ ਰੰਗ ਅੱਤ ਨੇ।
ਅੱਤ ਨੇ।
ਠੀਕ ਹੈ, ਤੇ ਬਾਕੀ ਚਮੜੀ ਵੀ ਬੱਕਰੀ ਦੀ ਬਰੀਕ ਹੈ ਹਨਾ?
ਬਰੀਕ ਆ।
ਠੀਕ ਆ ਬਾਈ, ਲੰਬੀ ਲੁੰਜੀ ਬੱਕਰੀ।
ਇਹ ਮੈਂ ਬੱਕਰੀ, ਇਹ ਜਿਹੜੀ ਬੱਕਰੀ ਇੱਕ 15,000 ਦੀ ਆਸ਼ਮੇ ਉਹਨਾਂ ਤੋਂ ਲਈ ਸੀਗੀ।
ਇਹ?
ਇਹ ਹਾਂਜੀ, ਇਹ ਉਹਦੀਆਂ ਪੱਠਾਂ ਨੇ।
ਅੱਛਾ।
ਇਹ ਵੀ, ਆਹ ਵੀ।
ਬਾਕੀ ਤਸਵੀਰ ਹੈ ਬੱਕਰੀ। ਇੱਕ ਵਾਰ ਮੂੰਹ ਜ਼ਰੂਰ ਦਿਖਾ ਦੀ ਬਾਈ
ਤੇ ਆਹ ਵੀ, ਇਹ ਤੇ ਆਸ਼ਮੇ ਹੋਣਾਂ ਵਾਲੀ ਲੋਹੀ ਬੱਕਰੀ ਦੀਆਂ ਪੱਠਾਂ ਨੇ।
ਆਸਮਾ ਬਹੁਤ ਪੁਰਾਣਾ ਬੰਦਾ ਹੈ।
ਆਹ ਬੱਕਰੀ, ਆਹ ਪੱਠ ਜਿਹੜੀ, ਉਹ ਵੀ, ਆਹ ਵੀ ਉਹਦੀ ਆ।
ਅੱਛਾ, ਲਿਆਓ ਦਿਖਾ ਦਨੇ ਆਪਾਂ, ਆਜੋ।
ਤੇ ਇਹ ਮੈਂ ਆਸ਼ਮੇ ਹੋਣਾਂ ਤੋਂ ਲਈ ਸੀਗੀ।
ਆਹਾ?
ਹਾਂ, 15,000 ਦੀ ਇਹਨਾਂ ਦੀ ਮਾਂ ਜਿਹੜੀ ਸੀਗੀ।
ਅੱਛਾ।
15,000 ਦੀ ਲਈ ਸੀਗੀ। ਆਹ ਮੈਂ ਲਈ ਸੀਗੀ ਉਸ ਵੇਲੇ 56,000 ਦੀਆਂ ਦੋ ਲਈਆਂ ਸੀਗੀਆਂ।
ਆਹ ਦਿਖਾਓ, ਆਹ ਇਹਦੇ ਬਾਰੇ ਦੱਸੋ ਜੀ।
ਇਹਦੇ ਬਾਰੇ ਇਹ ਆਸ਼ਮੇ ਹੋਣਾਂ ਵਾਲੀ ਲੋਹੀ ਦੀ ਪੱਠ ਆ।
ਅੱਛਾ।
ਹਾਂਜੀ, ਇਹ ਪੱਠਾਂ ਸੱਤ ਛੇ।
ਆਸਮਾ ਗੁੱਜਰ, ਹਾਂ, ਸੰਘੈਣ ਵਾਲਾ।
ਸੰਘੈਣ ਵਾਲਾ। ਉਹਨਾਂ ਕੋਲੋਂ ਮੈਂ 15,000 ਕਾਲੇ ਕਹਿੰਦੇ ਮੇਲੇ 15,000 ਦੀ ਲਈ ਸੀ।
ਉਹਨਾਂ ਨੂੰ ਤਾਂ ਕਿਹੜਾ ਨਹੀਂ ਜਾਣਦਾ। ਕਿੰਨੇ ਸਾਲ ਦੀ ਗੱਲ ਹੋ ਗਈ?
ਇਹ ਹੋਣੀ ਆ ਕੋਈ ਜੀ, ਮੇਰਾ ਖਿਆਲ ਘੱਟ ਤੇ ਘੱਟ ਵੀ 10 ਸਾਲ ਦੀ ਗੱਲ ਹੋਣੀ।
ਅੱਛਾ, ਮਤਲਬ ਉਹਨੇ ਵੀ ਪੂਰਾ ਸਿਰੇ ਹੀ ਕਰਾਤਾ ਕੰਮ।
ਪੂਰਾ ਸਿਰੇ ਹੀ।
ਬਾਕੀ ਬੱਕਰੀਆਂ ਹੀ ਬਾਈ ਟੌਪ ਨੇ ਸਾਰੇ ਮੇਲੇ ਦੇ ਵਿੱਚੋਂ ਮੰਢਾਲੀ ਅਸੀਂ।
ਮੈਂ ਉਹਦੀਆਂ ਜਾਣੀ ਪੱਠਾਂ ਹੀ
ਸਾਰੀਆਂ ਟੰਡੀਆਂ ਦੇਖ ਕੇ ਆਏ ਆਂ ਅਸੀਂ, ਇੰਨੀਆਂ ਬਰੀਕੀਆਂ ਦੇ ਵਿੱਚ ਬੱਕਰੀ ਸਾਨੂੰ ਕੋਈ ਨਹੀਂ
ਮਤਲਬ ਮੈਂ ਉਹਨਾਂ ਉਸ ਬੱਕਰੀ ਦੀਆਂ ਜਾਣੀ ਪੱਠਾਂ ਹੀ ਪਾਲੀਆਂ।
ਅੱਛਾ।
ਪੰਜ ਛੇ ਪੱਠਾਂ ਨਾ ਉਹਦੀਆਂ।
ਠੀਕ ਹੈ।
ਤੇ ਮੈਂ ਵੇਚੀਆਂ ਵੀ, ਦੋ ਤਿੰਨ ਪੱਠਾਂ ਉਹਦੀਆਂ ਵੇਚੀਆਂ ਵੀ ਆ।
ਠੀਕ ਹੈ।
ਤੇ ਜਾਣੀ ਉਹਨੇ ਉਹਨਾਂ ਦਾ ਮਤਲਬ ਮੈਂ ਕਿਹਾ ਰੰਗ ਲਾ ਤੇ, ਬਹਿ ਜਾ ਬਹਿ ਜਾ ਕਰਤੀ।
ਰੰਗ ਲਾ ਤੇ। ਠੀਕ ਹੈ। ਤੇ ਹਾਂਜੀ, ਠੀਕ ਹੈ, ਬਾਈ ਨੇ ਤਾਂ ਜਮਾਂ ਐਨ ਸਿਰੇ ਹੀ ਕਰਾਤਾ।
ਆਹ ਜਿਹੜਾ ਵੱਡਾ ਬੋਕ ਆ, ਉਹ ਵੀ ਉਸੇ ਖਾਨਦਾਨ ਚੋਂ ਆ।
ਇਹ ਕਿੰਨਵੇਂ ਸੂਏ ਪੱਠ?
ਇਹ ਦੂਏ ਸੂਏ।
ਅੱਛਾ, ਕਿੰਨਾ ਕੁ ਦੁੱਧ ਹੈ ਇਹਦੇ ਥੱਲੇ?
ਦੁੱਧ ਹੈਗਾ 3 ਕੁ ਸੇਰ, 2.5 ਕਿੱਲੋ।
ਅੱਛਾ, ਠੀਕ ਹੈ, 3, 2.5।
ਐਵੇਂ ਹੁਣ ਤੇਰੇ ਕੋਲ ਗੱਪਾਂ ਮਾਰੀਏ, 5 ਲੀਟਰ ਦਿੰਦੀ ਆ ਜੀ, ਮੈਂ ਝੂਠ ਬੋਲੀ ਜਾਵਾਂ, 5 ਲੀਟਰ ਕਦੇ ਕਰਨਾ ਬਹੁਤ, ਉਹ ਖੁਰਾਕ ਫਿਰ ਏਦਾਂ ਹੱਥ ਤੇ ਖਾਂਦੀ ਆ।
5 ਲੀਟਰ ਕਰਨਾ ਬਹੁਤ ਔਖਾ।
ਹਾਂ। ਕਰਦੀ ਹੈਗੀ ਆ।
ਹਾਂ, ਏਦਾਂ ਹੱਥ ਤੇ
ਸਾਂਭਣੀ ਬਹੁਤ ਔਖੀ ਆ।
ਦਿਨ ਰਾਤ ਇਹਨਾਂ ਦੇ ਉੱਪਰ ਰਹਿਣਾ ਪੈਂਦਾ।
ਉੱਪਰ ਰਹਿਣਾ ਪੈਂਦਾ, ਗਿੱਲਾ ਸੁੱਕਾ, ਦਾਣਾ ਫੱਕਾ, ਘੇ ਘੂਹ, ਉਰਾ ਪਰਾ ਬਹੁਤ ਕੁਛ ਦੇਣਾ ਪੈਂਦਾ ਜੇ ਪੰਜ ਕਰਨੀਆਂ ਹੋਣ, ਪਰ ਹੁੰਦੀਆਂ ਨਹੀਂ ਕਿਸੇ ਤੇ ਵੀ।
ਦੇ ਦਿੰਦੀਆਂ ਨੇ, ਪਰ ਆਪਾਂ ਇਹ ਨਹੀਂ ਕਹਿੰਦੇ ਵੀ ਦਿੰਦੀਆਂ ਨਹੀਂ।
ਦਿੰਦੀਆਂ।
ਪਰ ਘਰ ਬਹੁਤ ਦੂਰ ਨੇ ਉਹਨਾਂ ਦੇ।
ਹਾਂ, ਡੇਰਾ ਦੂਰ ਆ ਉਹਨਾਂ ਦਾ।
ਹਾਂ, ਠੀਕ ਆ, 3, 3.5, 4 ਲੀਟਰ ਬੱਕਰੀਆਂ ਆਪਣੇ ਬਹੁਤ ਹੈ।
ਬੱਲੇ ਆ, ਬੱਲੇ।
ਠੀਕ ਹੈ, ਤੇ ਹੋਰ ਲਿਆ ਬਾਈ, ਆਹ ਪੱਠ ਲਿਆ, ਇਹਨੂੰ ਛੱਡ ਦੇ। ਬੱਕਰੀਆਂ ਕਥਈ ਕਰਾ ਰੱਖੀ ਹੈ ਬਾਬੇ ਨੇ।
ਹਾਂਜੀ।
ਜਮਾ ਸਿਰਾ ਹੀ ਕਰਾਤਾ, ਇੱਥੇ ਹੀ ਲਿਆ। ਇਹ ਵੀ ਕਾਲਾ ਨਾਗ ਹੈ ਹਨਾ ਜਮਾ?
ਨਾਗ ਹੈ, ਨਾਗ ਆ।
ਠੀਕ ਹੈ, ਇਹ ਵੀ ਉਹਨਾਂ ਚੋਂ ਹੀ ਹੈ?
ਹਾਂ।
ਅੱਛਾ, ਜਮਾ ਸਿਰੇ ਹੀ ਹੈ, ਬਦਾਮ ਸਿੰਗੀ, ਲੰਬਾ ਕੰਨ, ਚੌਕਣਾ ਪਿੰਡਾ।
ਹਾਂਜੀ।
ਇਹ ਚੀਜ਼ਾਂ ਪੱਠਾਂ ਦੀਆਂ, ਜਮੀ ਪੂੰਛ ਪਤਲੀ, ਵਿੱਚ ਮੋਟੀਆਂ ਪੂੰਛਾਂ ਵਾਲੀਆਂ ਦੇ ਮੋਟੇ ਪਿੰਡੇ ਹੁੰਦੇ ਨੇ।
ਪਤਲੀ। ਮੋਟੇ ਪਿੰਡੇ ਹੁੰਦੇ, ਇਹ ਬਰੀਕ ਪਿੰਡੇ ਦੀਆਂ ਨੇ।
ਇਹਨਾਂ ਦੀ ਪੂੰਛ ਵੀ ਪਤਲੀ ਹੈ ਤੇ ਪਿੰਡਾ ਵੀ ਬਰੀਕ।
ਪਿੰਡਾ ਵੀ ਬਰੀਕ ਹੈ ਇਹਨਾਂ ਦਾ।
ਇਹ ਚੀਜ਼ਾਂ ਦੇਖਣ ਵਾਲੀਆਂ ਨੇ ਤੇ ਫੇਸ ਫੂਸ ਕੁਆਲਿਟੀ।
ਪੈਸੇ ਤਾਂ ਅਗਲਾ ਬੰਦਾ ਲਾ ਦਿੰਦਾ ਹਰ ਕੋਈ, ਮਤਲਬ ਇਹ ਵੈਰਾਈਟੀ ਨਹੀਂ ਦੇਖਦਾ ਵੀ ਵੈਰਾਈਟੀ ਕਿਹੜੀ ਜੀ ਇਹ।
ਇਹ ਸਾਂਭਣੀਆਂ ਵੀ ਹਰੇਕ ਤੋਂ ਸਾਂਭਦੀਆਂ ਵੀ ਨਹੀਂ।
ਸਾਂਭਦੀਆਂ ਵੀ ਨਹੀਂ।
ਵਿੱਚ ਲੋਕ ਹੁਣ ਵੇਚ ਗਏ ਬਹੁਤ, ਆਪਦੀ ਬਰੀਡ ਏ ਗਵਾ ਲਈ।
ਬਰੀਡ ਗਵਾ ਕੇ ਇੱਕ ਵਾਰ ਮੈਂ ਕਹਿੰਦਾ ਅੱਜ ਦੇ ਸਮੇਂ ਨਾ, ਅੱਜ ਦੇ ਸਮੇਂ ਬੱਕਰੀਆਂ ਵੇਚ ਕੇ ਨਾ ਦੁਬਾਰਾ ਲੈਣੀਆਂ ਹੋਣ ਤਾਂ ਦਰਵਾਜ਼ਾ ਪੱਟ ਕੇ ਦੂਏ ਪਾਸੇ ਲੱਗ ਜਾਂਦਾ।
ਠੀਕ ਹੈ। ਹੋਰ ਲਿਆ ਬਾਈ ਗਦਾ ਗਦਾ ਬੱਕਰੀਆਂ। ਤੇ ਹੋਰ ਗੱਲਬਾਤ ਕੋਈ ਆਪਣੇ ਨਵੇਂ ਛੇੜੂਆਂ ਨੂੰ ਜੀ?
ਨਵੇਂ ਛੇੜੂਆਂ ਨੂੰ ਮੈਂ ਤਾਂ ਇਹ ਕਹਿਣਾ ਚਾਹੁੰਦਾ ਮਤਲਬ ਬੱਕਰੀ ਲਵੋ, ਬੱਕਰੀ ਉਹਦੇ ਨਾਲ ਸਾਂਭ ਕਰੋ, ਉਹਨੂੰ ਇਹ ਨਾ ਵੀ ਢੇਰਾ ਦੇਣਾ ਉਹਦਾ ਗਿੱਲਾ, ਜਿੰਨਾ ਵੀ ਸੁੱਕਾ ਹੁੰਦਾ ਉਹਦਾ ਸੁੱਕਾ ਕਰੋ।
ਕੇਅਰ ਕਰੋ ਉਹਦੀ। ਹਾਂਜੀ।
ਦਾਣਾ ਭਾਵੇਂ ਘੱਟ ਪਾਓ, ਸੁੱਕਾ ਕਰੋ।
ਤੇ ਜਿਹੜੇ ਨਵੇਂ ਫਾਰਮਰ ਨੇ, ਜਿੰਨੀਆਂ ਪੱਠਾਂ ਬੱਚੇ ਪਾਲਣਗੇ, ਫੇਰ ਕਾਮਯਾਬ ਹੋਣਗੇ।
ਕਾਮਯਾਬ ਹੋਣਗੇ।
ਨਹੀਂ, ਪੱਠਾਂ ਦੁੱਧ ਦੇ ਸਿਰ ਤੇ ਕੋਈ ਕਾਮਯਾਬ ਨਹੀਂ ਹੁੰਦਾ ਅੱਜ ਤੱਕ।
ਸਹੀ ਗੱਲ ਹੈ।
ਆਹ ਲਿਆ ਬਾਈ ਬੱਕਰੀ, ਦੇਖ ਸਕਦੇ ਹੋ ਕਿੱਡਾ ਕਾਠ ਹੈ ਨਾ ਬੱਕਰੀ ਦਾ। ਇਹ ਹੋਣੀ ਹੈ ਨਾ 39-40 ਇੰਚ ਦੀ।
ਹਾਂਜੀ, ਹਾਂਜੀ।
ਪੂਰਾ ਕੱਦ ਵਿੱਡ ਹੈ ਬੱਕਰੀ ਦਾ, ਹਨਾ, ਸਿੰਗੀ ਵੀ ਭੀੜੀ ਹੈ ਜਮਾਂ, ਖੁੱਲ੍ਹੀ ਸਿੰਗੀ ਦੀ ਨਹੀਂ ਹੈਗੀ। ਤੇ ਬੂਰ ਕੰਨੀ ਜਖਰਾਣਾ ਨਸਲ ਹੈ।
ਬੂਰ ਕੰਨੀ ਖੁਰਾਣਾ ਨਸਲ।
ਹਾਂ, ਇਹ ਉਹਨਾਂ ਚੋਂ ਬਾਈ ਪਹਿਲਾਂ ਛੋਟੇ ਕੰਨਾਂ ਵਾਲੀਆਂ ਹੁੰਦੀਆਂ, ਸਾਡੇ ਅੰਬਰਸਰੇ ਬੋਕ ਪੈ ਕੇ ਇਹ ਲੰਬੇ ਕੰਨਾਂ ਵਾਲੀਆਂ ਬਣ ਗਈਆਂ।
ਅੰਬਰਸਰੀਆਂ ਬੋਕਾਂ ਨੇ ਤੇ ਬੱਕਰੀਆਂ ਗਾਹਾਂ ਦੇ ਗਾਹਾਂ ਵੈਰਾਈਟੀਆਂ ਬਦਲਤੀਆਂ।
ਬਣਾਤੀਆਂ। ਇਹ ਦੁੱਧ ਨੂੰ ਬਾਈ ਸਭ ਤੋਂ ਸਿਰੇ ਨੇ, ਅੰਬਰਸਰੀਆਂ ਤੋਂ ਵੀ ਉੱਪਰ ਦੀ ਨੇ।
ਬਿਲਕੁਲ, ਬਿਲਕੁਲ।
ਜਿਹੜੀ ਗੱਲ ਕਹਿਣ ਵਾਲੀ ਹੈ।
ਹਾਂਜੀ, ਹਾਂਜੀ।
ਇਹ ਗਿੱਲਾ ਸੁੱਕਾ ਖਾ ਕੇ ਵੀ ਦੁੱਧ ਦੇ ਹਾਂ, ਇਹ ਅਸਲੀ ਪੁਰਾਣੀ ਨਸਲ ਹੈ।
ਗਿੱਲਾ ਸੁੱਕਾ ਖਾ ਕੇ ਵੀ ਦੁੱਧ ਦਿੰਦੀ ਆ। ਪੁਰਾਣੀ ਨਸਲ।
ਤੇ ਅੱਜ ਦੀ ਨਹੀਂ ਆਈ ਇਹ ਪੰਜਾਬ 'ਚ, ਪਤਾ ਨਹੀਂ ਕਿੰਨੇ ਬਾਹਲੀ ਪੁਰਾਣੀ ਹੈ, ਹਨਾ?
ਪੁਰਾਣੀ ਪਹਿਲਾਂ ਤੋਂ ਹੀ। ਹਾਂਜੀ।
ਇਹ ਹਰੇਕ ਲਵੇ ਹੁੰਦੀਆਂ ਨਹੀਂ, ਸਾਡੇ ਇਲਾਕੇ 'ਚ ਘੱਟ ਨੇ।
ਹੁਣ ਬਹੁਤ ਘੱਟ ਹੈ ਤੁਹਾਡੇ ਇਲਾਕੇ, ਪਹਿਲਾਂ ਪਹਿਲਾਂ ਬਹੁਤ ਸੀਗੀਆਂ।
ਅੱਛਾ।
ਹਾਂਜੀ।
ਠੀਕ ਹੈ, ਇਹ ਬੂਰ ਕੰਨੀ ਹੈ, ਹਨਾ?
ਦੂਜੇ ਆਪਣੇ ਰੁੜਕੇ ਦਾ ਹੁੰਦਾ ਸੀਗਾ, ਬਾਜੀਗਰਾਂ ਦਾ ਮੁੰਡਾ ਸੀ।
ਹਾਂ ਜੀ, ਹਾਂ, ਉਹਨਾਂ
ਕੋਲ ਸੀਗੀਆਂ ਬੂਰ ਕੰਨੀਆਂ ਜਿੰਨੀਆਂ ਵੀ ਸੀਗੀਆਂ।
ਅੱਛਾ।
ਫੂਲਾ ਸੀ ਉਹਦਾ ਨਾਂ।
ਠੀਕ ਹੈ, ਤੇ ਪਿੱਛਾ ਪੁੱਛਾ ਭਾਰੀ ਹੈ ਬੱਕਰੀ ਦੀ। ਸੂਣ ਵਾਲੀ ਹੈ ਜੀ ਕਿ ਗੱਭਣ ਹੈ?
ਨਹੀਂ, ਗੱਭਣ ਹੋਈ।
ਅੱਛਾ, ਗੱਭਣ ਹੈ, ਊਂ ਦੁੱਧ ਦਿੰਦੀ ਹੈ।
ਹਾਂ, ਦੁੱਧ ਦਿੰਦੀ ਹੈ।
ਪਲਿਓਟੀ ਹੋ ਗਈ।
ਹਾਂ।
ਛੱਡ ਦੇ ਬਾਈ, ਲੈ ਬੱਕਰੀ। ਆ ਲਿਆ ਬਈ ਆ।
ਆ ਡੱਬੀ ਲਿਆ।
ਆ ਲਿਆ। ਇਹ ਆ ਗਈ ਹੈ ਨਾ ਬੂਰ ਕੰਨੀ ਵਿੱਚ ਮਿਕਸ ਹੋ ਗਈ ਇਹ।
ਮਿਕਸ ਹੋ ਗਈ ਇਹ।
ਡੱਬ ਪੈ ਗਏ।
ਡੱਬ ਪੈ ਗਏ।
ਤੇ ਚਮੜੀ ਬੜੀ ਬਰੀਕ ਹੈ।
ਹਾਂਜੀ।
ਤੇ ਸਿੰਗੀ ਜੜ੍ਹਾਂ 'ਚ ਮੋਟੀ ਹੈ ਨਾ।
ਮੋਟੀ ਹੈ।
ਤੇ ਨੱਕ ਨੁੱਕ ਦੇਖ ਸਕਦੇ ਹੋ ਸਾਰਾ।
ਹਾਂਜੀ, ਹਾਂਜੀ।
ਇਹ ਵੀ ਘਰ ਦੀ ਹੈ ਜੀ?
ਘਰ ਦੀ ਹੈ, ਘਰ ਦੀ।
ਟੋਟਲ ਘਰ ਦੀ ਰੱਖਦੇ ਹੋ ਜ਼ਿਆਦੇ, ਮੁੱਲ ਘੱਟ
ਮੁੱਲ ਘੱਟ ਲੈਂਦੇ ਆ। ਮੁੱਲ ਲੈਣੀ ਤੇ ਚੰਗੀ ਬੱਕਰੀ ਇੱਕ ਵੱਧ ਪੈਸਿਆਂ ਨੂੰ ਲੈ ਲੈਣੀ ਆ, ਉਹਦੀਆਂ ਪੱਠਾਂ ਪਾਲਣੀਆਂ।
ਸ਼ੌਂਕ ਨੂੰ ਬਈ।
ਸ਼ੌਂਕ ਨੂੰ।
ਸ਼ੌਂਕ ਦੇ ਕਬੂਤਰ ਉਡਾਉਂਦਾ ਬਾਬਾ।
ਹਾਂਜੀ।
ਇਹ ਕਿਹੜਾ ਰੰਗ ਆ ਗਿਆ ਬਾਬਾ?
ਇਹ ਬਾਬਾ ਡੱਬਾ ਰੰਗ।
ਹੋਰ ਲਿਆਈ ਚੱਲ ਬਈ, ਫੜ ਫੜ। ਇਹ ਆਪਣਾ ਲੋਹਾ ਡੱਬਾ ਆ ਗਿਆ।
ਲੋਹਾ ਡੱਬਾ ਆ ਗਿਆ, ਲਾਲ ਡੱਬੀ।
ਠੀਕ ਹੈ, ਲੋਹੇ ਦੇ
ਲਾਲ ਡੱਬੀ ਪੁਰਾਣੀ, ਜਿੱਦਾਂ ਲਾਲ ਡੱਬੀਆਂ ਹੁੰਦੀਆਂ ਸੀ, ਲਾਲ ਡੱਬੀ ਆ ਪੁਰਾਣੀ।
ਵਿੱਚ ਬੂਰ ਕੰਨੀ ਪੈ ਗਈ।
ਆ ਗਈ।
ਦੇਖ ਸਕਦੇ ਹੋ, ਵੈਰਾਈਟੀਆਂ ਹੀ ਬਦਲਤੀਆਂ ਬਾਬੇ ਨੇ।
ਹਾਂਜੀ।
ਠੀਕ ਹੈ ਬਾਬਾ, ਪੂਰਾ ਸ਼ੌਕੀਨ ਹੈ। ਬਾਅਦ ਚੈੱਕ ਕਰ ਲਈ ਓਏ। ਲੈ ਲਈ ਚੱਲ। ਤੇ ਆ ਫੇਰ ਕਾਲੀ ਬੱਕਰੀ ਆ ਗਈ ਹਨਾ ਬਾਬਾ, ਕਾਲੀਆਂ ਲੋਈਆਂ ਦਾ ਸ਼ੌਕੀਨ ਲੱਗਦਾ।
ਬਹੁਤ ਸ਼ੌਕੀਨ ਆਪਾਂ। ਅੱਛਾ। ਪਹਿਲਾਂ ਤੋਂ ਸ਼ੌਕੀਨ ਆ ਕਾਲੀਆਂ।
ਕਿੰਨਾ ਕੁ ਸ਼ੌਂਕ ਕਰਿਆ ਬੱਕਰੀਆਂ ਦਾ ਅੱਜ ਕੱਲ੍ਹ?
ਵੱਧ, ਜਿੰਨਾ ਹੱਦ ਤੋਂ ਜ਼ਿਆਦਾ।
ਅੱਛਾ।
ਹਾਂਜੀ।
ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਬੂਟਾ ਰਾਮ।
ਬੂਟਾ।
ਬੂਟਾ ਰਾਮ।
ਬੂਟਾ ਰਾਮ, ਠੀਕ ਹੈ। ਪਿੰਡ ਕਿਹੜਾ ਆਪਣਾ?
ਪਿੰਡ ਔਜਲਾ ਢੱਕ।
ਔਜਲਾ ਢੱਕ।
ਹਾਂਜੀ।
ਠੀਕ ਹੈ, ਮਸ਼ਹੂਰ ਬੰਦਾ ਹੈ ਬਾਈ ਜੀ, ਅਸੀਂ ਬੱਕਰੀਆਂ ਬਹੁਤ ਚੰਗੀਆਂ ਬਣਾਈਆਂ ਨੇ ਬਾਬੇ ਨੇ।
ਬੱਕਰੀ ਮੈਂ ਉਧਰਲੇ ਇਲਾਕੇ ਤੁਹਾਡੇ ਵੀ ਬਹੁਤ ਖਰੀਦੀ ਆ।
ਅੱਛਾ।
ਬਹੁਤ ਜ਼ਿਆਦਾ, ਲਾ ਸ਼ਗੈਣ ਸ਼ਗੂਣ ਜਾਂ ਬਾਕੀ ਇੱਧਰੋਂ ਦਾ ਬਰਨਾਲਾ ਬਰਨੌਲਾ ਬਹੁਤ ਇਕੱਠੀਆਂ, ਪਹਿਲਾਂ ਵਪਾਰ ਵੀ ਬਹੁਤ ਕੀਤਾ।
ਇਕੱਠੀਆਂ ਲਿਆਉਂਦੇ ਰਹੇ ਹੋ? ਤੇ ਬੱਕਰੀ ਬਾਈ ਆ ਵੀ ਦੇਖ ਸਕਦੇ ਹੋ, ਕੱਦ ਵਿੱਡ ਪੂਰਾ ਬੱਕਰੀ ਦਾ, 38-39 ਇੰਚ ਕੱਦ ਹੋਊਗਾ, ਹਨਾ?
ਹਾਂਜੀ।
ਤੇ ਕਿੰਨੇ ਸੂਏ ਲੈ ਲਏ ਬਾਬਾ ਇਹ ਤੋਂ?
ਬਾਬਾ ਤੀਏ ਸੂਏ ਆ।
ਤੀਏ ਸੂਏ। ਠੀਕ ਹੈ, ਜਿਹੜੀ ਗੱਲ ਹੈ। ਵਿੱਚੋਂ ਹੀ ਝੂਠ ਵੀ ਬੋਲੀ।
ਨਹੀਂ, ਨਹੀਂ, ਝੂਠ ਬੋਲਣ ਦੀ ਲੋੜ ਨਹੀਂ। ਇਹ ਵੀ ਮੈਂ ਆਜ਼ਮੇ ਉਹਨਾਂ ਤੋਂ ਬੱਕਰੀਆਂ ਦੋ ਲਈਆਂ 56,000 ਦੀਆਂ। ਅੱਛਾ। ਇਹ ਉਹਦੀ ਪੱਠ ਆ।
ਠੀਕ ਹੈ।
ਤੇ ਇੱਕ ਉਹ ਜਿਹੜੀ ਉਹ ਸ਼ੇਰੀ ਬੱਕਰੀ ਆ, ਉਸ ਵੇਲੇ ਨਾਲ ਆਈ ਸੀ।
ਲੋਹੀ ਲਿਆ, ਇੱਕ ਉਹ ਪੱਠ ਛੱਡਤੀ ਦਾ ਯਾਰ। ਉਹ ਲਿਆ। ਆਇਆ ਬਾਬਾ, ਤੂੰ ਤਾਂ ਉਰੇ ਆ ਜਾ।
ਮੈਨੂੰ ਫੜ ਲੈਣ ਦੇ।
ਮਾੜਾ ਕਰ ਤੂੰ।
ਤੇ ਆਹ ਆ ਗਈਆਂ ਬਾਬੇ ਦੀਆਂ ਲੋਹੀਆਂ ਪੱਠਾਂ, ਜਮਾ ਲੋਹੀਆਂ ਹਨਾ, ਬਦਾਮ ਸਿੰਗੀ।
ਸਿੰਗੀਆਂ।
ਦੇਖ ਲਓ, ਇਹੋ ਜਿਹੀਆਂ ਬਦਾਮੀ ਸਿੰਗੀਆਂ ਮਿਲਦੀਆਂ ਨਹੀਂ।
ਨਹੀਂ ਮਿਲਦੀਆਂ।
ਐਡੇ ਐਡੇ ਖਲੌਂਚਿਆਂ 'ਚ ਮਿਰਗਾਂ ਜਿਹੜੇ ਜਿਹੜੇ ਸਿੰਗ ਲਈ ਫਿਰਦੇ ਨੇ ਲੋਕ।
ਸਹੀ ਗੱਲ, ਸਹੀ ਗੱਲ ਹੈ।
ਠੀਕ ਹੈ, ਉਹ ਕਹਿੰਦਾ ਬੱਕਰੀ ਕਾਹਦੀ ਜਿਹਦੇ ਸਿੰਗ ਬੜੇ ਬੜੇ ਹੋਣ।
ਹਾਂਜੀ।
ਦੇਖੋ ਬਾਈ, ਨੱਕ ਮੂੰਹ ਜਮਾ ਸਿਰਾ ਹੀ ਕਰਾ ਰੱਖਿਆ।
ਇਹ ਆਪਣੇ ਐਸ ਲਾਲ ਬੋਕ ਦੀਆਂ ਪੱਠਾਂ ਨੇ।
ਅੱਛਾ ਬਾਬਾ, ਪਹਿਲੇ ਪਹਿਲੇ ਸੂਏ ਲੱਗਦੀਆਂ ਅੱਛਾ, ਮਤਲਬ ਦੰਦੋਂ ਵੀ ਦੋ ਦੋ ਚਾਰ ਚਾਰ ਦੰਦੀ ਹੋਣਗੀਆਂ।
ਬਲੂਣਾ ਹੀ ਇਹ। ਦੋ, ਹਾਂ, ਇੰਨੇ ਹੋਣੀਆਂ।
ਠੀਕ ਹੈ।
ਚਾਰ ਚਾਰ ਦੰਦੇ ਹੋਣੇ ਆ।
ਮਤਲਬ ਖੀਰੀਆਂ ਖੂਰੀਆਂ ਹੀ ਲਵਾ ਲਵੂ ਦਿੰਦਾ।
ਖੀਰੀਆਂ ਲਵਾ ਦੇ।
ਅੱਛਾ ਬਾਈ, ਬਾਬਾ ਕਹਿੰਦਾ ਕੱਦ ਨਾਲ ਕੋਈ ਉਹ ਨਹੀਂ, ਦੁੱਧ ਹੋਣਾ ਚਾਹੀਦਾ।
ਦੁੱਧ ਹੋਣਾ ਚਾਹੀਦਾ।
ਠੀਕ ਹੈ, ਕੋਈ ਕੰਨਾਂ ਦਾ ਸ਼ੌਂਕ ਨਹੀਂ।
2-2.5 ਲੀਟਰ ਦੀ ਤਾਂ ਕਹਿੰਦਾ ਸੌਖਾ ਜਿਹਾ ਦੇ ਦਿੰਦੀ ਆ।
ਹਾਂ, ਜਦੋਂ ਨੂੰ ਚਾਰ ਦੰਦ ਹੁੰਦੀ ਆ, ਉਦੋਂ ਨੂੰ ਸੂਆ ਲੈ ਕੇ
ਸੂਆ ਲੈ ਕੇ ਮੇਮਣੀ ਵੇਚ ਲੈਂਦਾ ਬੰਦਾ।
ਸਕੀਮ ਲਾਉਂਦਾ ਬੁੜਾ।
ਹਾਂ ਹਾਂ।
ਦੇਖ ਸਕਦੇ ਹੋ, ਪੱਠਾਂ ਸ਼ੌਕੀਨ ਨੇ ਬਾਬੇ ਦੀਆਂ, ਵਿੱਚ ਬੂਰੀ ਬੂਰਾ ਮੂੰਹ ਆ ਗਿਆ ਪੱਠ ਦਾ, ਹਨਾ? ਠੀਕ।
ਬਾਕੀ ਇਹਨਾਂ ਵਿੱਚੋਂ ਅਸੀਂ ਮਤਲਬ ਬਣਾਇਆ ਬਹੁਤ ਕੁਛ ਆ। ਮੁੰਡੇ, ਪਹਿਲਾਂ ਕੁੜੀਆਂ ਤਿੰਨ ਵਿਆਹੀਆਂ।
ਅੱਛਾ ਜੀ।
ਫਿਰ ਦੋ ਮੁੰਡੇ ਬਾਹਰ ਘੱਲੇ।
ਠੀਕ ਹੈ।
ਦੋ ਖੇਤ ਲਏ।
ਮਤਲਬ ਸਟਰਗਲ ਬਹੁਤ ਕਰਿਆ।
ਬਹੁਤ ਕਰਿਆ।
ਇਹਨਾਂ ਦੇ ਵਿੱਚੋਂ ਹੀ
ਇਹਨਾਂ ਦੇ ਵਿੱਚੋਂ ਹੀ ਫਿਰ ਮੁੰਡੇ ਬਾਹਰ ਘੱਲੇ ਆ। ਨਹੀਂ, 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 ਜ਼ਮੀਨ ਜਾਇਦਾਦ ਹੁਣ ਲਈ ਆ, 2 ਸਾਲ ਹੋਏ ਆ।
ਅੱਛਾ, ਇਹਨਾਂ ਦੇ ਸਿਰ ਤੋਂ?
ਇਹਨਾਂ ਦੇ ਸਿਰ ਤੋਂ।
ਠੀਕ ਹੈ, ਉਹ ਡੱਬੀ ਬੱਕਰੀ ਲਿਆਈ ਬਾਈ। ਇਹਨਾਂ ਦੇ ਸਿਰ ਤੋਂ ਕਿੰਨੇ ਕਿੱਲੇ ਜ਼ਮੀਨ ਦੇ ਬਣਾ ਲਏ?
2 ਕਿੱਲੇ ਬਣਾਏ ਆ।
2 ਕਿੱਲੇ ਬਾਈ, ਦੇਖ ਸਕਦੇ ਹੋ। ਹਾਂ।
ਬਾਕੀ ਹੁਣ ਕੋਠੀ ਬਣਦੀ ਆ।
ਇਹਨਾਂ ਦੇ ਸਿਰ ਤੋਂ?
ਇਹਨਾਂ ਦੇ ਸਿਰ ਤੋਂ।
ਦੋ ਮੁੰਡੇ ਬਾਹਰ ਤੋਰ ਤੇ। ਠੀਕ ਹੈ, ਬਾਬੇ ਨੇ ਕੰਮ ਕਰਿਆ ਸਾਰੀ ਉਮਰ।
ਤਿੰਨ ਕੁੜੀਆਂ ਵਿਆਹੀਆਂ।
ਚਾਰੀਆਂ ਨੇ।
ਹਾਂਜੀ।
ਠੀਕ ਹੈ, ਇਹਨਾਂ ਤੋਂ
ਬਹੁਤ ਰੂਹ ਲਾ ਕੇ ਚਾਰੀਆਂ, ਮਨ ਲਾ ਕੇ ਚਾਰੀਆਂ, ਇਹ ਨਹੀਂ ਵੀ ਆਪਾਂ ਕੋਈ ਹੋਰ ਕੰਮ ਧੰਦਾ ਨਹੀਂ ਕੀਤਾ ਕੋਈ ਵੀ। ਇਹਨਾਂ ਦੇ ਸਿਰ ਤੋਂ ਸਭ ਕੁਝ ਬਣਾਇਆ।
ਠੀਕ ਹੈ।
ਇਹ ਤਾਂ ਪਰੀਆਂ ਨੇ, ਪਰੀਆਂ।
ਪਰੀਆਂ, ਆਏ ਹਾਏ ਬਾਬਾ।
ਜੇ ਬੰਦਾ ਜੇ ਸੋਚਿਆ ਜਾਵੇ ਤਾਂ ਇਹ ਪਰੀਆਂ ਆ ਇਹ।
ਅੱਛਾ।
ਇਹ ਤਾਂ ਬਣਾ ਦਿੰਦੀ ਆ, ਜੇ ਬੰਦੇ ਨੂੰ ਨਾ ਬੰਦਾ ਕਹੇ ਵੀ ਮੈਂ ਕੁਛ ਬਣਾਉਣਾ ਤਾਂ ਬਣਾ ਦਿੰਦੀ ਆ, ਜੇ ਇਹਨਾਂ ਦੇ ਮਗਰ ਖਸਮ ਚੜ੍ਹ ਕੇ ਰਹੇ।
ਹਾਂ, ਠੀਕ ਹੈ ਬਾਬਾ। ਬਾਬੇ ਦੀਆਂ ਗੱਲਾਂ ਸੁਣੀ ਜਾਇਓ।
ਮਤਲਬ ਇਹਨਾਂ ਨੂੰ ਕੋਈ ਖਾਦ ਖੁਰਾਕ ਵਧੀਆ ਪਾਵੋ, ਸੁੱਕਾ ਗਿੱਲਾ ਚੰਗਾ ਕਰੋ, ਮਗਰ ਇਹਨਾਂ ਦੇ ਚੱਲ ਕੇ ਰਹੋ।
ਨਬੀਆਂ ਫਕੀਰਾਂ ਦਾ ਮਾਲ ਹੈ ਜੀ।
ਫਕੀਰਾਂ ਦਾ ਮਾਲ ਹੈ ਇਹ।
ਇਹ ਤਾਂ ਤੁਹਾਨੂੰ ਦੁੱਗਣਾ ਦੇਣਗੀਆਂ ਜਿੰਨੀ ਤੁਸੀਂ ਇਹਨਾਂ ਦੀ ਸੇਵਾ
ਇਹ ਤਾਂ ਜਿੰਨਾ ਆਪਾਂ ਇਹਨਾਂ ਨੂੰ ਪਾਵਾਂਗੇ, ਚਾਰਾਂਗੇ, ਓਨਾ ਦੁੱਗਣਾ ਤਿੱਗਣਾ ਦਊਗੀਆਂ ਸਾਨੂੰ।
ਹਾਂ, ਇਹਨੇ ਕਦੇ ਘਾਟਾ ਨਹੀਂ ਦਿੱਤਾ।
ਇਹਨਾਂ ਨੇ ਕਦੇ ਘਾਟਾ ਨਹੀਂ ਆਖੇ ਊਠਾਂ ਵਾਲੇ ਸਦਾ ਦਿਵਾਲੀ, ਮੱਝਾਂ ਵਾਲੇ ਅੱਧੇ, ਆਖੇ ਬੱਕਰੀਆਂ ਭੇਡਾਂ ਵਾਲੇ ਨਾ ਜਾਣ ਜਹਾਂ ਦੇ ਵੱਧੇ।
ਠੀਕ ਹੈ।
ਬੱਕਰੀ ਭਾਵੇਂ ਜਿੰਨੀ ਮਰਜ਼ੀ ਮਹਿੰਗੀ ਲੈ ਲਾ, ਤਾਂ ਵੀ ਬੱਕਰੀ ਆਪਣੇ ਪੂਰੇ ਕਰ ਜਾਂਦੀ ਆ।
ਤਾਰੂਗੀ।
ਕਰ ਜਾਂਦੀ ਆ।
ਇਹ ਤਾਂ ਮਰੀ ਪਈ ਵੀ ਕਹਿੰਦੀ ਆ ਮੈਨੂੰ ਵੀ ਵੇਚ ਲੈ।
ਹਾਂਜੀ।
ਚਾਹ ਗੁੜ ਜੋਗੇ ਵੱਟ ਲੈ।
ਬਿਲਕੁਲ, ਬਿਲਕੁਲ।
ਐਂ ਕਹਿੰਦੀ ਆ ਤਾਂ। ਤੇ ਆਹ ਕਿੱਥੋਂ ਲਿਆਇਆ ਬਾਬਾ ਤੂੰ?
ਇਹ ਵੀ ਘਰ ਦੀ ਪੱਠ।
ਅੱਛਾ।
ਘਰ ਦੀ ਹੈ।
ਦੇਖ ਲਓ ਬਾਈ, ਇਹ ਖਤਮ ਹੋ ਗਈਆਂ ਬੱਕਰੀਆਂ।
ਨਹੀਂ, ਆਪਣੇ ਕੋਲ ਹੈਗੀ ਆ ਕਿ ਇਹਦੀ ਪੱਠ, ਉਹ ਦੇਖੋ।
ਇਹ ਖਤਮ ਹੋ ਗਈਆਂ, ਡੱਬ ਮਿਲਦੇ ਨਹੀਂ ਛੇਤੀ।
ਉਹ ਲਾਲ ਲਾਲ ਡੱਬੀ ਪੱਠ ਹੈ।
ਦੇਖ ਸਕਦੇ ਹੋ, ਇਹ ਡੱਬ ਮਿਲਦੇ ਨਹੀਂ।
ਇਹ ਡੱਬ ਮਿਲਦੇ ਨਹੀਂ ਹੁਣ।
ਇਹ ਅਸਲੀ ਪਹਿਲਾਂ ਸ਼ੁਰੂ ਤੋਂ
ਪਹਿਲਾਂ ਸ਼ੁਰੂ ਤੋਂ ਇਹ। ਪਹਿਲਾਂ ਅੰਮ੍ਰਿਤਸਰ 'ਚ ਇਹ
ਮਹਿੰਗੇ ਗੁੱਜਰ ਹੋਰਾਂ ਲਵੇ ਨੇ ਹੁਣ ਪਾਕਿਸਤਾਨ ਦੇ ਵਿੱਚ। ਉਹ ਬੱਕਰੀਆਂ ਨੇ ਇਹ ਬਾਬੇ ਦੀਆਂ, ਦੇਖ ਸਕਦੇ ਹੋ, ਇਹ ਜਮਾ ਪਿਓਰ ਹੈ ਅਸਲੀ।
ਪਿਓਰ ਅਸਲੀ ਹੈ ਇਹ।
ਆਹ ਦੇਖ ਲਓ, ਇਹਦੇ ਇੱਥੋਂ ਪਤਾ ਲੱਗਦਾ ਵੀ ਇਹਦੇ ਨਾ ਤਾਂ ਕੋਈ ਪੱਟਾਂ ਤੇ ਵਾਲ ਆ, ਜਮਾ ਬਰੀਕ ਹੈ।
ਬਰੀਕ ਆ।
ਇਹ ਮੋਟੀ ਨਹੀਂ ਹੁੰਦੀ।
ਨਹੀਂ, ਨਹੀਂ, ਮੋਟੀ ਨਹੀਂ ਹੁੰਦੀ ਇਹ।
ਇਹ ਤਾਂ ਗੱਭਣ ਹੋਈ ਆ, ਉਦੋਂ ਹੀ ਰਾਜੀ।
ਉਦੋਂ ਰਾਜੀ, ਉਹ ਵੀ 2 ਕੁ ਮਹੀਨੇ ਰਾਜੀ ਹੁੰਦੀ ਆ।
ਨੁੱਚੜੂਗੀ।
ਹਾਂ। ਇਹਦਾ ਧਾਰਾਂ ਨੂੰ ਨਿੰਬੂ ਵਾਂਗੂ ਨਿਚੜੂਗੀ ਇਹ।
ਹਾਂ, ਇਹ ਪਿਓਰ ਹੈ।
ਪਿਓਰ ਹੈ।
ਜਮਾ। ਤੇ ਨਵੇਂ ਦੰਦ ਹੋਣੀ ਹੈ ਨਾ ਬਾਬਾ? ਪਹਿਲੇ ਦੂਏ ਹੀ ਹੋਣੀ।
ਦੂਏ ਆ।
ਠੀਕ ਹੈ।
ਹਾਂ।
ਤੇ ਬੱਚੇ ਬੁੱਚੇ ਇਹਦੇ, ਡੱਬੀ ਨਸਲ ਹੈ, ਤੂੰ ਗਮਾ ਨਾ ਦੇਈਂ ਇਹ।
ਆਹ ਤਾਂ।
ਅੱਛਾ, ਲੈ ਦਿਖਾ ਫਿਰ ਹੋਰ। ਦੇਖ ਲਓ ਬਾਈ।
ਇਹ ਡੱਬੀਆਂ ਮਿਲਦੀਆਂ ਨਹੀਂ, ਮੋਟੇ ਡੱਬਾਂ ਵਾਲੀਆਂ ਤਾਂ ਬਥੇਰੀਆਂ ਮਿਲ ਜਾਂਦੀਆਂ ਨੇ।
ਇਹ ਡੱਬੀ, ਇਹਦੀ ਪੱਠ ਨੇ ਡੱਬੀ।
ਆਹ ਦੇਖ ਲਓ ਬਾਈ, ਜਮਾਂ ਤਸਵੀਰਾਂ ਹੀ ਲਾਈਆਂ ਪਈਆਂ ਨੇ ਬੁੜੇ ਨੇ, ਜਮਾਂ ਸ਼ੌਂਕ ਦੇ ਕਬੂਤਰ।
ਸ਼ੌਂਕ ਦੇ ਕਬੂਤਰ ਉਡਾਉਂਦੇ ਆ ਆਪਾਂ ਤਾਂ, ਸ਼ੌਂਕ ਦੇ।
ਬਾਬੇ, ਨੰਬਰ ਬੋਲ ਦੇ ਤੇਰਾ।
ਮੇਰਾ ਨੰਬਰ 84279231।
ਇੱਕ ਵਾਰ ਹੋਰ ਬੋਲ ਦੇ।
84279231।
ਤੇ ਬੱਚੇ ਬੱਚੇ ਹੁੰਦੇ ਨੇ ਸੇਲ ਵਾਸਤੇ?
ਹਾਂ, ਹਾਂ, ਸੇਲ ਵਾਸਤੇ।
ਜਿੰਨੇ ਮਰਜ਼ੀ ਹੈ, 40-50 ਬੱਕਰੀਆਂ ਨੇ ਬੁੜੇ ਲਵੇ।
ਹਾਂ, ਹਾਂ।
ਤੇ ਬੰਦੇ ਕਿੰਨੇ ਹੁੰਦੇ ਬੱਕਰੀਆਂ ਦੇ ਵਿੱਚ?
ਬੰਦੇ ਆ ਦੋ ਜਵਾਕ ਹੁੰਦੇ, ਇੱਕ ਮੈਂ ਹੁੰਦਾ।
ਅੱਛਾ, ਤਿੰਨ ਜਣੇ।
ਤਿੰਨ ਜਣੇ।
ਠੀਕ ਹੈ, ਤਿੰਨ ਜਣੇ ਹੁੰਦੇ ਨੇ। ਤੇ ਹੁਣ ਡੇਕਾ ਡੁੱਕਾ ਫੁੱਲ ਵੱਢਦੇ ਹੋ?
ਫੁੱਲ ਫੁੱਲ ਵੱਢਦੇ।
ਠੀਕ ਹੈ, ਚਰਾਈ ਪੂਰੀ ਕਰਦਾ ਬਾਬਾ, ਸ਼ੌਂਕ ਨਾਲ ਚਾਰਦਾ, ਦੂਜੇ ਲੋਟ ਨਹੀਂ ਚਾਰਦਾ ਲੋਕਾਂ ਵਾਂਗੂ।
ਹਾਂ, ਹਾਂ।
ਵੀ ਚਾਹਾਂ ਹੀ ਧਰੀ ਬੈਠੇ ਰਹੀਏ।
ਹਾਂ, ਹਾਂ, ਇਹ ਕੰਮ ਨਹੀਂ ਹੈਗਾ।
4-4 ਘੰਟੇ ਠਾਲੀਏ।
ਇਦਾਂ ਆ, ਮਤਲਬ ਜਿਸ ਵੇਲੇ ਨਾ ਟਾਈਮ ਇਹਨਾਂ ਦਾ ਬੰਨ੍ਹਿਆ, ਜਿੰਨੇ ਟਾਈਮ ਨੂੰ ਹੱਕਣੀ ਆ ਤੇ ਓਨੇ ਟਾਈਮ ਨੂੰ ਹੱਕ ਦੇਣੀ ਆ।
ਠੀਕ ਹੈ।
ਤੇ 4 ਕੇ 5 ਵਜੇ, 5, 5:30 ਵਜੇ ਘਰੇ ਆ ਜਾਣਾ। ਫਿਰ ਇਹਨਾਂ ਨੂੰ ਦਾਣਾ ਫਾਕਾ ਪਾ ਕੇ, ਚੁਆਈ ਕਰਕੇ, ਫਿਰ ਵਿਹਲੇ ਹੋ ਕੇ ਆਪਣਾ ਖਾਣਾ ਪਾਣਾ ਖਾਣਾ।
ਹਾਂ, ਪਹਿਲਾਂ ਇਹਨਾਂ ਦਾ, ਫਿਰ ਆਪਦਾ।
ਪਹਿਲਾਂ ਇਹਨਾਂ ਦਾ।
ਠੀਕ ਹੈ।
ਹਾਂਜੀ।
ਤੇ ਬਹੁਤ ਬਾਬੇ ਗੱਲਬਾਤ ਕਰਕੇ ਤੇਰੇ ਨਾਲ ਆਨੰਦ ਆ ਗਿਆ। ਤੇ ਮੇਲੇ ਤੇ ਆਏ ਸਾਲ ਆਇਆ ਕਰ।
ਕੋਈ ਗੱਲ ਨਹੀਂ।
ਤੇ ਇਹਨਾਂ ਦੀ ਚੌਂਕੀ ਵਿਚਾਰੀਆਂ ਦੀ ਭਰਾਇਆ ਕਰ।
ਜ਼ਰੂਰ ਮਹਾਰਾਜ, ਜ਼ਰੂਰ।
ਹਾਂ, ਜੇ ਜਿਉਂਦੇ ਰਹਾਂਗੇ ਤਾਂ ਮੇਲੇ ਨੇ।
ਗਾਂਹ ਵੀ ਮਿਲਾਂਗੇ।
ਮਰਿਆਂ ਤੇ ਕੀ ਮੇਲੇ ਨੇ?
ਕੋਈ ਮੇਲੇ ਨਹੀਂ।
ਹਾਂ, ਇਹਨਾਂ ਦੇ ਸਿਰ ਤੇ ਅਸੀਂ ਆਏ ਆਂ, ਤੇਰੇ ਬਿਨਾਂ ਕੌਣ ਆਉਂਦਾ ਉਰੇ? ਕਿਸੇ ਨੂੰ
ਨਹੀਂ, ਇਹਨਾਂ ਦੇ ਸਿਰ ਤੇ ਜਾ।
ਠੀਕ ਹੈ, ਧੰਨਵਾਦ ਬਾਬੇ ਦਾ। ਤੇ ਸਾਡੀ ਵੀਡੀਓ ਨੂੰ ਜੇ ਚੰਗੀ ਲੱਗਦੀ ਹੈ ਤਾਂ like, ਕਮੈਂਟ, ਬਾਬੇ ਕਹਿੰਦੇ ਸ਼ੇਅਰ ਜ਼ਰੂਰ ਕਰ ਦਿਓ।
ਸ਼ੇਅਰ ਜ਼ਰੂਰ ਕਰਿਓ ਜੀ।
ਹਾਂ, ਤੇ ਬੱਚੇ ਲੈਣ ਵਾਸਤੇ ਸੰਪਰਕ ਕਰ ਲਿਓ।
ਸੰਪਰਕ ਕਰ ਲਿਓ, ਮੇਰਾ ਨੰਬਰ ਲੈ ਲਓ।
ਜਿਹੜੀਆਂ ਮਰਜ਼ੀ ਬੱਕਰੀਆਂ ਦੀ ਗਾਰੰਟੀ ਆਪਣੀ ਹੈ, ਪਿਓਰ ਬੱਕਰੀਆਂ ਨੇ।
ਪਿਓਰ ਬੱਕਰੀਆਂ ਨੇ।
ਹਾਂ, ਇਹ ਆਪਣੀ ਗਾਰੰਟੀ ਹੈ ਬਾਈ। ਤੇ ਜ਼ਰੂਰ ਸ਼ੇਅਰ ਕਰ ਦਿਓ, like ਕਰ ਦਿਓ। ਧੰਨਵਾਦ ਜੀ।
ਧੰਨਵਾਦ।
ਕੱਟ ਦੇ ਬਾਈ।